ਇਹ ਇੱਕ ਮੁਕਦਮਾ 6 ਜਨਵਰੀ 2025 ਨੂੰ थाना ਬੀ ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਮੋਦਾਈ ਜਿਹਦਾ ਨਾਂ ਹਰਚਰਨ ਸਿੰਘ ਹੈ ਪੇਪੁੱਤਰ ਅਮਰਜੋਤ ਸਿੰਘ ਉਹਨੇ ਦਰਖਾਸਤ ਦਿੱਤੀ ਕਿ ਜਦੋਂ ਉਹ ਆਪਣੇ ਸਾਡੂ ਦੇ ਸੰਸਕਾਰ ਦੇ ਉੱਤੇ ਗਏ ਹੋਏ ਸੀ ਘਰੋਂ ਉਹ ਕਰੀਬ 2 ਵਜੇ ਦੁਪਹਿਰੇ ਆਪਣੇ ਘਰੋਂ ਨਿਕਲ ਗਏ ਸੀ ਤੇ ਘਰੇ ਉਹਨਾਂ ਦਾ ਮੁੰਡਾ ਜਿਹਦਾ ਨਾਮ ਜਿਸਾ ਹਰਜੋਤ ਸੀ ਉਹ ਘਰੇ ਮੌਜੂਦ ਸੀਗਾ ਪਰ ਬਾਅਦ ਵਿੱਚ 3:30 ਦਾ ਜਿਹੜਾ ਟਾਈਮ ਸੀਗਾ ਉਹਦੇ ਕਰੀਬ ਉਹ ਆਪਣਾ ਜਿਮ ਚਲਾ ਗਿਆ ਸੀ ਤੇ ਜਦੋਂ ਇਹ ਸਾਰਾ ਪਰਿਵਾਰ ਸੰਸਕਾਰ ਤੋਂ 3:30 ਵਜੇ ਵਾਪਸ ਆਇਆ ਤੇ ਇਹਨਾਂ ਨੇ ਵੇਖਿਆ ਕਿ ਘਰ ਦੀ ਜਿਹੜੀ ਉੱਪਰਲੀ ਗ੍ਰਿਲ ਹੈ ਉਹ ਟੁੱਟੀ ਹੋਈ ਸੀ ਤੇ ਇਹਨਾਂ ਦਾ ਦਰਵਾਜ਼ਾ ਵੀ ਟੁੱਟਿਆ ਹੋਇਆ ਸੀ ਦਾ ਤੇ ਅੰਦਰ ਉਹ ਜਿਹਨਾਂ ਇਹਨਾਂ ਦਾ ਸੋਨੇ ਦਾ ਕਾਰੋਬਾਰ ਹੈ ਸਨਾਰੇ ਹੈਗੇ ਇਹ ਲੇਨ ਫਰੋਦ ਦਾ ਕੰਮ ਕਰਦੇ ਆ ਸੋਨੇ ਦਾ ਮੁੰਦਰੀਆਂ ਦਾ ਤੇ ਉਹ ਜਿੰਨਾ ਵੀ ਮਾਲ ਇਹਨਾਂ ਦਾ ਸੋਨੇ ਦਾ ਉੱਤੇ ਸੀਗਾ ਕਰੇ ਉਹ ਸਾਰਾ ਚੋਰੀ ਹੋ ਗਿਆ ਸੀਗਾ ਤੇ ਮੁਦਈ ਨੇ ਥਾਣਾ ਪੀ ਡਿਵੀਜ਼ਨ ਦੇ ਤੇਰਖਾਸ ਦਿੱਤੀ ਤੇ ਐਸਐਸਓ ਦੀ ਪਾਰਟੀ ਉਤੋਂ ਹੋਰ ਐਕਟਿਵ ਹੋ ਕੇ ਉੱਥੇ ਜਾ ਕੇ ਮੌਕੇ ਤੇ ਜਾ ਕੇ ਮੌਕੇ ਦੀ ਜਾਂਚ ਪੜਤਾਲ ਕੀਤੀ ਤੇ ਸਾਰਾ ਮੌਕੇ ਨੂੰ ਨਜ਼ਰ ਕਰਕੇ ਤੇ ਫਿੰਗਰਪ੍ਰਿੰਟਸ ਵੀ ਕੈਪਚਰ ਕੀਤੇ ਤੇ ਉੱਥੇ ਕੈਮਰੇ ਕੂਮਰੇ ਜਿਹੜੇ ਆਸ-ਪਾਸ ਆਂਗ-ਵਾਂਗ ਦੇ ਕੈਮਰੇ ਉਹ ਚੈੱਕ ਕੀਤੇ ਤੇ ਕੈਮਰੇ ਤੋਂ ਇੱਕ ਸ਼ੱਕੀ ਪੁਰਸ਼ ਆਉਂਦਾ ਜਾਂਦਾ ਦਿਖਾਈ ਦਿੱਤਾ ਤੇ ਉਸ ਸ਼ੱਕੀ ਪੁਰਸ਼ ਦੇ ਹੱਥ ਵਿੱਚ ਇੱਕ ਝੋਲਾ ਵੀ ਸੀਗਾ ਜਿੱਥੇ ਜਿਸ ਦੇ ਵਿੱਚ ਉਹ ਗਹਿਣੇ ਪਾਏ ਸੀਗੇ ਤੇ ਸਾਰੀ ਟੀਮ ਨੇ ਸਾਰੇ ਰਾਸਤਿਆਂ ਤੇ ਜਿੰਨੇ ਵੀ ਗਲੀਆਂ ਨੁੱਕੜ ਸੀਗੇ ਉੱਥੇ ਸਾਰੇ ਚੈੱਕ ਕਰਕੇ ਇਹਦਾ ਟ੍ਰੇਸ ਕੀਤਾ ਤੇ ਬੰਦਾ ਪਤਾ ਚੱਲਿਆ ਇਹਦਾ ਨਾਂ ਵੀਰੂ ਹੈ ਤੇ ਇਹ ਆਪਣੇ ਨਿਊ ਅਮਰitsar ਦੇ ਵਿੱਚ ਜਿਹੜੇ ਬੀਪੀਐਲ ਵਾਲੇ ਫਲੈਟ ਬਣੇ ਹੋਏ ਸੀਗੇ ਉੱਤੋਂ ਰਹਿੰਦਾ ਹੈ ਤੇ ਇਹ ਨਸ਼ੇ ਕਰਨ ਦਾ ਆਦੀ ਵੀ ਇਹਦੀ ਉਮਰ ਕਰੀ 21 ਸਾਲ ਦੀ ਹੈਗੀ ਤੇ 24 ਘੰਟਿਆਂ ਦੇ ਅੰਦਰ ਅੰਦਰ ਸਾਡੀ ਟੀਮ ਨੇ ਇਹਨੂੰ ਟ੍ਰੇਸ ਕਰਕੇ ਤੇ 100% ਰਿਕਵਰੀ ਜਿਹੜੀ ਚੋਰੀ ਸੀਗੀ ਉਹ ਕਰਤੀ ਹੈ ਜਿੰਨੀ ਇਹ ਅੰਦਾਜ਼ਨ 1150 ਗ੍ਰਾਮ ਸੋਨਾ ਜਿਹੜਾ ਸੀਗਾ ਉਹ ਚੋਰੀ ਹੋਇਆ ਸੀਗਾ ਇਹਦੀ ਵੈਲਿਊਏਸ਼ਨ ਜੇ ਕਰੀਏ ਰੁਪਏ ਦੇ ਵਿੱਚ ਤੇ ਕਰੀਬ 90 ਕੇ ਅਨੁਮਲ ਲੱਖ ਰੁਪਏ ਦੀ ਵੈਲੂਏਸ਼ਨ ਬਣਦੀ ਹੈ